ਸਾਹਿਬੀ ਤੁਹਾਡੀ ਵਾਰੀ ਬੈਠੇ ਨਾ ਬੈ ਜਾ ਕਰੋ ਮਾ ਬਰਖੋ 2 ਮਿੰਟ ਬੈਠੋ ਆਪਾਂ ਇੱਕ ਅਕਾਲ ਪੁਰਖ ਦੇ ਪੁਜਾਰੀ ਆ ਆਪਾਂ ਕਿਸੇ ਦੇ ਖਾਲਸਾ ਕਦੇ ਮਤੈਂਤ ਨਹੀਂ ਹੁੰਦਾ ਖਾਲਸਾ ਅਕਾਲ ਪੁਰਖ ਦੀ ਫੌਜ ਪ੍ਰਗਟਿਓ ਖਾਲਸਾ ਪ੍ਰਭਾਤਮ ਕੀ ਮੋਤ ਅਜੇ ਤੁਹਾਨੂੰ ਤਖਤ ਸਾਹਿਬ ਤੇ ਵੀ ਦਰਸ਼ਨ ਕਰਾਉਣੇ ਨੇ ਜਿੱਥੋਂ ਖਾਲਸਾ ਬੰਦੀ ਸਾਜਨਾ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਇਹ ਧਾਰੀ ਨੂੰ ਗੁਰੂ ਨਹੀਂ ਮੰਨਣਾ ਇਹ ਵਰਜਿਤ ਕੀਤਾ ਖਾਲਸਾ ਜਿਹੜਾ ਖਾਲਸਾ ਖੁਦ ਖੁਦਾਏ ਆਨ ਨਾ ਮੰਨੈ ਆਨ ਕੀ ਬਿਨ ਸੱਚੇ ਪਾਤਸ਼ਾਹ ਐ ਆਗਿਆ ਭਈ ਅਕਾਲ ਕੀ ਤਵੇਂ ਤੇਾਰੇਉ ਪੰਥ ਸਭ ਸੇਖਣ ਕੋ ਹੁਕਮ ਹੈ ਗੁਰੂ ਮੰਨਿਓ ਗ੍ਰੰਥ ਆਪਾਂ ਨੂੰ ਗੁਰੂ ਗ੍ਰੰਥ ਹੈ ਜਿਹਦੇ ਲੜ ਲਾਇਆ ਇਹ ਰਾਜਾ ਸੁਆਮੀ ਮਹਾਰਕੋ ਜੇ ਥੋੜਾ ਜਾਂ ਅਸੀਂ ਵੀ ਤੁਹਾਡੀ ਵਾਰੀ ਬੈਠੇ ਵਾ ਬੈ ਜਾ ਕਰੋ ਮਹਾਰ ਬਾਬ ਗੁਰਿੰਦਰ ਸਿੰਘ ਆਓ ਆਓ ਅਜੇ ਤੁਹਾਨੂੰ ਤਖਤ ਸਾਹਿਬ ਤੇ ਵੀ ਦਰਸ਼ਨ ਕਰਾਉਣੇ ਨੇ ਜਿੱਥੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਜਿੱਥੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਤਨਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੱਥ ਦੇ ਵਾਲੀ ਜੀ ਨੇ ਇਹ ਬੁਰੂ ਦੀਆਂ ਲੜਦੀਆਂ ਨਿਹੰਗ ਸਿੰਘ ਫੌਜਾਂ ਨੇ ਜਿਨ੍ਹਾਂ ਨੇ ਜ਼ਬਰ ਤੇ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਗਊ ਗ੍ਰੀਤੀ ਰੱਖਿਆ ਕਰਨ ਵਾਸਤੇ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਔਰੰਗਜ਼ੇਬ ਤੇ ਔਰੰਗਜ਼ੇਬ ਜਿਹੜਾ ਸੀ ਉਹ ਟਿਕ ਕੇ ਨਹੀਂ ਬੈਸ ਗਿਆ ਸੀ ਦਿੱਲੀ ਤਖਤ ਤੇ ਤੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜਿਨ੍ਹਾਂ ਨੇ ਹੁਕਮ ਕੀਤਾ ਸੀ ਸ੍ਰੀ ਹਜੂਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਆਗਿਆ ਭਈ ਆਕਾਲ ਕੀ ਤਵੇਂ ਜਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਆਪਨ ਗੁਰੂ ਗ੍ਰੰਥ ਸਾਹਿਬ ਜਿਹਦੇ ਲੜਦਾ ਆ ਦੇ ਧਾਰੀ ਨੂੰ ਗੁਰੂ ਨਹੀਂ ਮੰਨਣਾ ਇਹ ਵਰਜਿਤ ਕੀਤਾ ਤੇ ਨਾਲ ਹੀ ਉਹਨਾਂ ਨੇ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਬਨੋਲ ਸਿੰਘ ਨੂੰ ਥਾਪੀ ਦੇ ਕੇ ਨਿਸ਼ਾਨ ਲਗਾ ਦੇ ਬਖਸ਼ਿਸ਼ ਕੀਤੇ ਸ੍ਰੀ ਸਹਿਬ ਬਖਸ਼ਿਸ਼ ਕੀਤੀ ਹੁਕਮਨਾਮੇ ਬਖਸ਼ਿਸ਼ ਕੀਤੇ ਤੇ ਉਹਨਾਂ ਨੇ ਹੁਕਮ ਕੀਤਾ ਸੀ ਜਿਨ੍ਹਾਂ ਨੇ ਜਲਾਦਾ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਜਿਨ੍ਹਾਂ ਨੇ ਛੋਟੇ ਸਾਹਿਬ ਜੀ ਦੇ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਮਾਤਾ ਗੁਜਰਕਾਂ ਜੀ ਨੂੰ ਸ਼ਹੀਦ ਕੀਤਾ ਤੇ ਉਹਨਾਂ ਦੇ ਤੁਸੀਂ ਸ਼ਹੀਦੀ ਦੇ ਬਦਲੇ ਲੈਣੇ ਨੇ ਉਹ ਖਾਲਸਾ ਪੰਥ ਬੁੱਢਾ ਦਲ ਜਿਹੜਾ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਜਿਹੜੇ ਇਨ ਬਿੰਨ ਜਿਹੜੀ ਮਰਿਆਦਾ ਨੂੰ ਕਾਇਮ ਰੱਖਿਆ ਬੁੱਢਾ ਦਲ ਦੇ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤੱਕ ਬਾਬਾ ਲਾਗਰ ਸਿੰਘ ਜੀ ਮਾਪੁਰਖ ਬਾਬਾ ਲਾਗਰ ਸਿੰਘ ਇੱਥੇ ਹੀ ਬੈਠੇ ਨੇ ਹਰਿਆਣਾ ਮਿੱਲਾ ਵਾਲੇ ਮਾਪੁਰਖ ਇਹ ਖਾਸਾ ਪੰਥ ਬੁੱਢਾ ਦਲ ਕਰਨੇ ਦਲ ਜਿਹੜੇ ਨੇ ਹਮੇਸ਼ਾ ਸਿੱਖੀ ਤੇ ਤੇ ਜਦੋਂ ਵੀ ਕੋਈ ਜੰਮ ਜਬਰ ਜੋਨ ਦੀ ਸਰ ਉਹ ਦਲੀਸ ਤੇ ਪ੍ਰਗਟ ਕੀਆ ਪਿਆਨ ਤੇਗ ਬਹਾਦਰ ਜੀ ਕਿਰਿਆ ਕਰੀ ਨਾ ਕਿ ਨੂੰ ਆਨ ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋ ਹੈ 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 ਸਭ ਜਗ ਭਇਓ ਜੈ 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 ਸੋਬ ਲੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆਪਾਂ ਅੱਜ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿੱਥੇ ਦਰਸ਼ਨ ਦਿਦਾਰੇ ਕਰ ਰਹੇ ਆ ਉੱਥੇ ਹੀ ਆਪਾਂ ਉਹਨਾਂ ਨੂੰ ਜਿਹੜੇ 350 ਸਾਲਾਂ ਦਾ ਸ਼ਹੀਦੀ ਸ਼ਤਾਨ ਦੀ ਅੱਜ ਯਾਦ ਵੀ ਕਰਨਾ ਆ ਜਿਹੜੇ ਉਹ ਜਲਾਲ ਸੀ ਜਿਹੜੇ ਸਮਾਣੇ ਦੇ ਰਹਿਣ ਵਾਲੇ ਸੀ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਅਨੋਲ ਸਿੰਘ ਜੀ ਦੀ ਅਗਵਾਈ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜਿਨ੍ਹਾਂ ਨੇ ਜਿਹੜਾ ਆਉਂਦੇ ਹੋਏ ਹਜੂਰ ਸਾਹਿਬ ਤੋਂ ਪਾਣੀ ਪਤ ਸਮਾਣਾ ਛੰਡੋਰਾ ਸਮਾਣੇ ਦੇ ਉਹ ਜਲਾਦਾਂ ਜਲਾਦਾਂ ਨੂੰ ਸੋਧ ਕੇ ਤੇ ਉਹ ਜਿਹੜਾ ਸ਼ਹਿਰ ਸੀ ਮਲਗਿਆ ਮੇਲ ਕੀਤਾ ਸਮਾਣਾ ਫਿਰ ਚੱਪੜ ਚਿੜੀ ਦੇ ਮੈਦਾਨੇ ਜੱਟ ਦੇ ਵਿੱਚ ਉਹ ਵਜੀਦ ਖਾਨ ਸ਼ਹੀਦ ਕਰ ਦਿੱਤਾ ਸੀ ਉਹ ਖਾਲਸਾ ਪੰਥ ਬੁੱਢਾ ਦਲ ਬੁੱਢਾ ਦਲ ਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ ਜੇ ਗੱਲ ਕਰਦੇ ਆ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਿਹੋ ਜਿਹਾ ਹੋਵੇ ਅੱਜ ਯਾਦ ਕਰਦੇ ਆ ਉਹ ਸ਼ਹੀਦ ਆਕਾਲੀ ਬਾਬਾ ਫੂਲਾ ਸਿੰਘ ਜੀ ਜਿਨ੍ਹਾਂ ਨੇ ਜੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਜਿਹੜੀ ਕੋਲਡਿਆਂ ਦੀ ਸਜ਼ਾ ਸੁਣਾਈ ਸੀ ਉਹੋ ਜਿਹੇ ਜਥੇਦਾਰ ਹੋਣੇ ਚਾਹੀਦੇ ਨੇ ਗੁਰੂ ਸਾਹਿਬ ਕਿਰਪਾ ਕਰਨ ਖਾਲਸਾ ਜਿਹੜਾ ਖਾਲਸਾ ਖੁਦ ਖੁਦਾਏ ਆ ਨਾ ਮੰਨੈ ਆਕੀ ਬਿਨ ਸੱਚੇ ਪਾਤਸ਼ਾਹ ਐ ਆਪਾਂ ਇੱਕ ਅਕਾਲ ਪੁਰਖ ਦੇ ਪੁਜਾਰੀ ਆ ਆਪਾਂ ਕਿਸੇ ਦੇ ਖਾਲਸਾ ਕਦੇ ਮਤੈਂਦ ਨਹੀਂ ਹੁੰਦਾ ਖਾਲਸਾ ਅਕਾਲ ਪੁਰਖ ਦੀ ਫੌਜ ਪ੍ਰਗਟਿਓ ਖਾਲਸਾ ਪ੍ਰਭਾਤਮ ਕੀ ਮੋਜ ਆਪਾਂ ਤਗੜੇ ਹੋ ਕੇ ਨਾਲ ਮਾਨ ਸਾਹਿਬ ਤੁਹਾਨੂੰ ਕੇਜੀਵਾਲ ਸਾਹਿਬ ਤੁਸੀਂ ਅੱਜ ਜਰੀ ਅਨੰਦਪੁਰ ਸਾਹਿਬ ਇਥੇ 1975 ਦੀ ਗੱਲ ਕਰਦੇ ਅੱਜ ਤੋਂ 50 ਸਾਲ ਪਹਿਲਾਂ ਮੈਂ ਵੀ ਉਦੋਂ ਦਰਸ਼ਨ ਕੀਤੇ ਜਦੋਂ ਗਿਆਨੀ ਜੈਲ ਸਿੰਘ ਜੀ ਮੁੱਖ ਮੰਤਰੀ ਸੀ ਉਹਨਾਂ ਨੇ ਵੀ ਬਹੁਤ ਸਾਰੇ ਇੱਥੇ ਕਾਰਜ ਦਰਵਾਏ ਉਹਨਾਂ ਤੋਂ ਬਾਅਦ ਕਈ ਮੁੱਖ ਮੰਤਰੀ ਆਏ ਜਿਹੜੇ ਗਿਆਨੀ ਜੈਲ ਸਿੰਘ ਹੋ ਰਾਣੇ ਇੱਥੇ ਇਥੋਂ ਜਿਹੜਾ ਇੱਕ ਵਿਸ਼ਾਲ ਨਗਰ ਕੀਰਤਨ ਸੀ ਉਹ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਜਿਵੇਂ ਹੁਣ ਤੁਸੀਂ ਲੈ ਕੇ ਆਏ ਹੋ ਜੰਮੂ ਕਸ਼ਮੀਰ ਦੇ ਐਂਡਕੇ ਤੋਂ ਤਖਤਰੀ ਦੰਦਵਾ ਸਾਹਿਬ ਤੋਂ ਚਾਰ ਨਗਰ ਕੀਰਤਨ ਤੁਸੀਂ ਲਿਆਂਦੇ ਬਹੁਤ ਵਧੀਆ ਕੰਮ ਕੀਤੇ ਨੇ ਜਿੱਥੇ ਜਿੱਥੇ ਹਾਂ ਦਰ ਸਾਹਿਬ ਜੀ ਦੇ ਉਹਨਾਂ ਦੇ ਅਸਥਾਨ ਨੇ ਉਹਨਾਂ ਤੇ ਵੱਡੇ ਪ੍ਰੋਗਰਾਮ ਤੁਸੀਂ ਕਰਵਾਏ ਨੇ ਹੋਰ ਵੀ ਬਹੁਤ ਸਾਰੇ ਕੰਮ ਕੀਤੇ ਨੇ